ਅੱਜ ਦੀ ਜਿਹੜੀ ਮੇਨ ਖਬਰ ਆ, ਉਹ Trump ਹੁਣੀ ਜੋ ਲੰਮੇ ਸਮੇਂ ਤੋਂ ਉਹਨਾਂ ਦਾ ਇਰਾਦਾ ਸੀਗਾ ਵੀ PBS ਤਾਂ NPR ਜਿਹੜੀਆਂ ਦੋਨੋਂ ਹੀ ਆਰਗੇਨਾਈਜੇਸ਼ਨ ਆ, ਇਹਨਾਂ ਦੀ ਫੰਡਿੰਗ ਕੱਟ ਕੀਤੀ ਜਾਵੇ, ਉਹਦੇ ਵਿੱਚ ਉਹ ਕਾਮਯਾਬ ਹੁੰਦੇ ਲੱਗ ਰਹੇ ਹੈਗੇ ਆ। 9.5 ਬਿਲੀਅਨ ਡਾਲਰ ਦੇ ਕਰੀਬ ਕੱਟ ਹੋਣਾ ਹੈਗਾ, ਜਿਹਦੇ ਵਿੱਚ ਇਹਨਾਂ ਦੀ ਕਾਫੀ ਜ਼ਿਆਦਾ ਜਿਹੜੀ ਆ ਫੰਡਿੰਗ ਹੈਗੀ ਆ। ਸੋ ਇਹਦੇ ਨਾਲ NPR ਤੇ PBS ਦੋਨੋਂ ਟੌਪ ਦੀ ਆਰਗੇਨਾਈਜੇਸ਼ਨਸ ਆ। ਤੁਹਾਨੂੰ ਪਤਾ ਹੀ ਆ ਵੀ ਇਹ ਕਿੰਨੀਆਂ ਜਿਹੜੀਆਂ ਨਿਊਜ਼ ਆ ਹਰ ਇੱਕ ਏਰੀਏ 'ਚ ਪਹੁੰਚਾਉਂਦੇ ਆ। ਪਬਲਿਕ ਟੈਲੀਵਿਜ਼ਨ ਸਟੇਸ਼ਨ PBS ਤੇ NPR ਦੋਨੋਂ ਇਹ ਕਹਿੰਦੇ ਆ, ਇਹਨਾਂ ਦੀ ਆਰਗੇਨਾਈਜੇਸ਼ਨ ਨੇ ਇਹ ਦੱਸਿਆ ਆ ਵੀ ਜੇ ਕੱਟ ਹੁੰਦੀ ਆ ਤੇ ਇਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਆ ਰੂਰਲ ਏਰੀਆ, ਜਿਹੜਾ ਪੇਂਡੂ ਏਰੀਆ ਆ, ਉਹ ਉੱਥੇ ਅਸਰ ਹੋਊਗਾ, ਕਿਉਂਕਿ ਸਿਰਫ ਦੋ ਰਿਪਬਲਿਕਨਸ ਨੇ ਇਹਦੇ ਅਗੇਂਸਟ ਵੋਟ ਪਾਈ ਹੈਗੀ ਆ। ਲੀਜ਼ਾ ਮਰਕੋਸਕੀ ਜੋ ਅਲਾਸਕਾ ਤੋਂ ਹੈਗੀ ਆ, ਪਿਛਲੇ ਦਿਨਾਂ 'ਚ ਅਲਾਸਕਾ 'ਚ ਤੁਹਾਨੂੰ ਪਤਾ ਹੀ ਆ ਵੀ ਕੱਲ੍ਹ ਸ਼ਾਇਦ ਉੱਥੇ ਭੂਚਾਲ ਆਇਆ ਸੀ। ਸੋ ਉਹ ਕਹਿੰਦੇ ਵੀ ਜਿਹੜੇ ਏਰੀਏ 'ਚ ਹੋਰ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਉੱਥੇ Radio ਤੇ ਟੀਵੀ ਤੇ ਇਨਫੋਰਮੇਸ਼ਨ ਜਾਂਦੀ ਆ। ਸੋ ਉਹਦੇ ਨਾਲ ਲੋਕਾਂ ਨੂੰ ਇੱਕ ਇਕੱਲਾ ਕੋਈ ਖਬਰਾਂ ਦੇਣੀਆਂ ਜਾਂ ਐਂਟਰਟੇਨਮੈਂਟ ਨਹੀਂ ਹੁੰਦਾ ਇਹ ਮੀਡੀਆ। ਇਹਦੇ ਨਾਲ ਕੀ ਕੁਝ ਕੋਈ ਨੈਚੁਰਲ ਡਿਜ਼ਾਸਟਰ ਹੋ ਰਿਹਾ ਆ, ਫਲੱਡ ਆ ਰਹੇ ਆ, ਅਰਥਕੁਏਕ ਆ, ਅੱਗਾਂ ਲੱਗੀਆਂ ਆ, ਉਹ ਸਾਰੀ ਇਨਫੋਰਮੇਸ਼ਨ ਇਮੀਡੀਏਟਲੀ ਮਿਲਦੀ ਹੈਗੀ ਆ। ਸੋ ਇਹਦਾ ਅਸਰ ਕੱਟ ਦੇ ਨਾਲ, ਕਿਉਂਕਿ ਜੇ ਇੰਨਾ ਕੱਟ ਹੋਇਆ ਤੇ ਉਹਦੇ ਨਾਲ ਲੇ ਆਫਸ ਬਹੁਤ ਹੋਣਗੀਆਂ। ਸੋ ਨੈਚੁਰਲੀ ਕਈ ਏਰੀਏਜ਼ 'ਚ ਜਿਹੜੇ ਸਟੇਸ਼ਨ ਆ ਉਹ ਬੰਦ ਵੀ ਹੋਣਗੇ।
ਜੀ।
ਅੱਜ ਦੀ ਜਿਹੜੀ ਮੇਨ ਖਬਰ ਆ, ਉਹ Trump ਹੁਣੀ ਜੋ ਲੰਮੇ ਸਮੇਂ ਤੋਂ ਉਹਨਾਂ ਦਾ ਇਰਾਦਾ ਸੀਗਾ ਵੀ PBS ਤਾਂ NPR ਜਿਹੜੀਆਂ ਦੋਨੋਂ ਹੀ ਆਰਗੇਨਾਈਜੇਸ਼ਨ ਆ, ਇਹਨਾਂ ਦੀ ਫੰਡਿੰਗ ਕੱਟ ਕੀਤੀ ਜਾਵੇ, ਉਹਦੇ ਵਿੱਚ ਉਹ ਕਾਮਯਾਬ ਹੁੰਦੇ ਲੱਗ ਰਹੇ ਹੈਗੇ ਆ। 9.5 ਬਿਲੀਅਨ ਡਾਲਰ ਦੇ ਕਰੀਬ ਕੱਟ ਹੋਣਾ ਹੈਗਾ, ਜਿਹਦੇ ਵਿੱਚ ਇਹਨਾਂ ਦੀ ਕਾਫੀ ਜ਼ਿਆਦਾ ਜਿਹੜੀ ਆ ਫੰਡਿੰਗ ਹੈਗੀ ਆ। ਸੋ ਇਹਦੇ ਨਾਲ NPR ਤੇ PBS ਦੋਨੋਂ ਟੌਪ ਦੀ ਆਰਗੇਨਾਈਜੇਸ਼ਨਸ ਆ। ਤੁਹਾਨੂੰ ਪਤਾ ਹੀ ਆ ਵੀ ਇਹ ਕਿੰਨੀਆਂ ਜਿਹੜੀਆਂ ਨਿਊਜ਼ ਆ ਹਰ ਇੱਕ ਏਰੀਏ 'ਚ ਪਹੁੰਚਾਉਂਦੇ ਆ। ਪਬਲਿਕ ਟੈਲੀਵਿਜ਼ਨ ਸਟੇਸ਼ਨ PBS ਤੇ NPR ਦੋਨੋਂ ਇਹ ਕਹਿੰਦੇ ਆ, ਇਹਨਾਂ ਦੀ ਆਰਗੇਨਾਈਜੇਸ਼ਨ ਨੇ ਇਹ ਦੱਸਿਆ ਆ ਵੀ ਜੇ ਕੱਟ ਹੁੰਦੀ ਆ ਤੇ ਇਹਦੇ ਨਾਲ ਸਭ ਤੋਂ ਜ਼ਿਆਦਾ ਜਿਹੜਾ ਆ ਰੂਰਲ ਏਰੀਆ, ਜਿਹੜਾ ਪੇਂਡੂ ਏਰੀਆ ਆ, ਉਹ ਉੱਥੇ ਅਸਰ ਹੋਊਗਾ, ਕਿਉਂਕਿ ਸਿਰਫ ਦੋ ਰਿਪਬਲਿਕਨਸ ਨੇ ਇਹਦੇ ਅਗੇਂਸਟ ਵੋਟ ਪਾਈ ਹੈਗੀ ਆ। ਲੀਜ਼ਾ ਮਰਕੋਸਕੀ ਜੋ ਅਲਾਸਕਾ ਤੋਂ ਹੈਗੀ ਆ, ਪਿਛਲੇ ਦਿਨਾਂ 'ਚ ਅਲਾਸਕਾ 'ਚ ਤੁਹਾਨੂੰ ਪਤਾ ਹੀ ਆ ਵੀ ਕੱਲ੍ਹ ਸ਼ਾਇਦ ਉੱਥੇ ਭੂਚਾਲ ਆਇਆ ਸੀ। ਸੋ ਉਹ ਕਹਿੰਦੇ ਵੀ ਜਿਹੜੇ ਏਰੀਏ 'ਚ ਹੋਰ ਕੋਈ ਇਨਫੋਰਮੇਸ਼ਨ ਨਹੀਂ ਹੈਗੀ, ਉੱਥੇ Radio ਤੇ ਟੀਵੀ ਤੇ ਇਨਫੋਰਮੇਸ਼ਨ ਜਾਂਦੀ ਆ। ਸੋ ਉਹਦੇ ਨਾਲ ਲੋਕਾਂ ਨੂੰ ਇੱਕ ਇਕੱਲਾ ਕੋਈ ਖਬਰਾਂ ਦੇਣੀਆਂ ਜਾਂ ਐਂਟਰਟੇਨਮੈਂਟ ਨਹੀਂ ਹੁੰਦਾ ਇਹ ਮੀਡੀਆ। ਇਹਦੇ ਨਾਲ ਕੀ ਕੁਝ ਕੋਈ ਨੈਚੁਰਲ ਡਿਜ਼ਾਸਟਰ ਹੋ ਰਿਹਾ ਆ, ਫਲੱਡ ਆ ਰਹੇ ਆ, ਅਰਥਕੁਏਕ ਆ, ਅੱਗਾਂ ਲੱਗੀਆਂ ਆ, ਉਹ ਸਾਰੀ ਇਨਫੋਰਮੇਸ਼ਨ ਇਮੀਡੀਏਟਲੀ ਮਿਲਦੀ ਹੈਗੀ ਆ। ਸੋ ਇਹਦਾ ਅਸਰ ਕੱਟ ਦੇ ਨਾਲ, ਕਿਉਂਕਿ ਜੇ ਇੰਨਾ ਕੱਟ ਹੋਇਆ ਤੇ ਉਹਦੇ ਨਾਲ ਲੇ ਆਫਸ ਬਹੁਤ ਹੋਣਗੀਆਂ। ਸੋ ਨੈਚੁਰਲੀ ਕਈ ਏਰੀਏਜ਼ 'ਚ ਜਿਹੜੇ ਸਟੇਸ਼ਨ ਆ ਉਹ ਬੰਦ ਵੀ ਹੋਣਗੇ।
ਜੀ।